ਜਿਹੜੇ ਕਿਸਾਨ ਹਿੰਦੁਸਤਾਨ ਦਾ ਢਿੱਡ ਭਰਦੇ ਨੇ, ਉਹ ਅੱਜ ਕਿਸਾਨ ਸੜਕਾਂ ਦੇ ਉੱਤੇ ਰੁਲ ਰਹੇ ਨੇ।
ਹੂੰ
ਉਹ ਇੱਥੇ ਆ ਕੇ ਭਗਵੰਤ ਮਾਨ, ਉਹਨਾਂ ਦੀ ਸਰਕਾਰ, ਉਹਨਾਂ ਦੇ ਸਾਰੇ ਇੱਥੇ ਆ ਕੇ ਇਹਨਾਂ ਨੂੰ ਸਮਰਥਨ ਦਿੰਦੇ, ਇਹਨਾਂ ਦਾ ਹਾਲ ਚਾਲ ਪੁੱਛਦੇ ਤੇ ਬਾਕੀ ਜਾ ਕੇ ਦਿੱਲੀ ਜਾ ਕੇ ਬੈਠਣ। ਇਹ ਕਿਉਂ ਨਹੀਂ ਬਹਿੰਦੇ?
ਟਵੀਟ ਕਰਤਾ ਜੀ ਉਹਨਾਂ ਨੇ ਕੱਲ ਇੱਕ।
ਇਹ ਜਾਣ ਇੱਥੋਂ ਸਾਰੇ ਆਪਣੇ ਐਮ ਐਲ ਏ ਨੂੰ ਲੈ ਕੇ, ਐਮ ਪੀ ਨੂੰ ਲੈ ਕੇ, ਰਾਜ ਸਭਾ ਦੇ ਐਮ ਪੀ ਨੂੰ ਜਾ ਕੇ ਦਿੱਲੀ ਪ੍ਰਧਾਨ ਮੰਤਰੀ ਦੀ ਕੋਠੀ ਦੇ ਬਾਹਰ ਬੈਠਣ, ਪਾਰਲੀਮੈਂਟ ਦੇ ਬਾਹਰ ਜਾ ਕੇ ਬੈਠਣ ਵੀ ਸਾਡਾ ਐਡਾ ਕਦਵਰ ਨੇਤਾ ਜਿਹੜਾ ਆਪਣੀ ਜਿੰਦ ਜਾਨ ਦਾਅ ਤੇ ਲਾਈ ਬੈਠਾ, ਉਹਦੇ ਬਾਰੇ ਹੁਣ ਤਾਈਂ ਸੈਂਟਰ ਗੌਰਮੈਂਟ ਸੁੱਤੀ ਪਈ ਆ।
ਹੂੰ ਹੂੰ
ਕੀ ਗੱਲ, ਇਹ ਸਟੇਟ ਦੀ ਜ਼ਿੰਮੇਵਾਰੀ? ਮੇਰੇ ਕਹਿਣ ਤੇ ਥੋੜ੍ਹੀ ਪ੍ਰਧਾਨ ਮੰਤਰੀ ਉੱਠੂਗਾ, ਸਾਡੇ ਕਹਿਣ ਤੇ ਥੋੜ੍ਹੀ ਉੱਠੂਗਾ।
ਹੂੰ
ਚੀਫ ਮਿਨਿਸਟਰ ਕੋਈ ਛੋਟੀ ਗੱਲ ਥੋੜ੍ਹੀ ਆ।
ਹੂੰ
ਪੰਜਾਬ ਦਾ ਚੀਫ ਮਿਨਿਸਟਰ ਹਿੰਦੁਸਤਾਨ ਦੇ ਵਿੱਚ ਇੱਕ ਆਪਣਾ ਵੱਖਰਾ ਸਥਾਨ ਰੱਖਦਾ।
ਹੂੰ
ਇਹ ਵੈਸੇ ਵੀ ਕਹਾਵਤ ਆ ਵੀ ਜੇ ਦਿੱਲੀ ਦੇ ਸਿੰਘਾਸਣ ਤੇ ਬੈਠਣਾ ਤਾਂ ਪੰਜਾਬ ਦੇ ਵਿੱਚ ਦੀ ਹੋ ਕੇ ਰਸਤਾ ਜਾਂਦਾ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਇੱਕ ਮਹੀਨਾ ਪੂਰਾ ਹੋ ਗਿਆ, ਸੋ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਹਰ ਇੱਕ ਵਰਗ ਹੈ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਪੋਰਟ ਕਰਨ ਦੇ ਲਈ ਪਹੁੰਚਦਾ ਏ। ਸਰਦਾਰ ਹਰਵਿੰਦਰ ਸਿੰਘ ਖਨੌੜਾ ਜੋ ਕਿ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਇੱਥੇ ਪਹੁੰਚੇ ਨੇ। ਗੱਲ ਕਰਦੇ ਹਾਂ। ਹਾਂਜੀ ਖਨੌੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਸਾਹਿਬ,
ਕਿਸ ਤਰ੍ਹਾਂ ਦੇਖਦੇ ਹੋ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਇੱਕ ਮਹੀਨਾ ਪੂਰਾ ਹੋ ਗਿਆ ਜੀ, ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੰਨ ਦਾ ਤਿਆਗ ਕਰੀ ਬੈਠੇ ਨੇ, ਅੰਨਦਾਤਾ ਕਿਹਾ ਜਾਂਦਾ ਕਿਸਾਨ ਨੂੰ।
ਬਿਲਕੁਲ ਦੁੱਖ ਦੀ ਗੱਲ ਆ ਵੀ ਜਿਹੜੇ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਅੱਜ ਉਹੀ ਜਿਹੜਾ ਬੜਾ ਕਦਵਰ ਨੇਤਾ ਕਿਸਾਨਾਂ ਦਾ, ਅੱਜ ਉਹ ਤੀਹ ਦਿਨ ਤੋਂ ਭੁੱਖਣ ਭਾਣਾ ਬੈਠਾ।
ਹੂੰ
ਜਿਹੜੇ ਕਿਸਾਨ ਹਿੰਦੁਸਤਾਨ ਦਾ ਢਿੱਡ ਭਰਦੇ ਨੇ, ਉਹ ਅੱਜ ਕਿਸਾਨ ਸੜਕਾਂ ਦੇ ਉੱਤੇ ਰੁਲ ਰਹੇ ਨੇ।
ਹੂੰ
ਮੈਂ ਤੁਹਾਨੂੰ ਇਹ ਵੀ ਟਿਵਾਣਾ ਸਾਹਿਬ ਦੱਸਦਾ ਵੀ ਜਿਹੜਾ ਟੋਟਲੀ ਅੰਨ ਦਾ ਜਿਹੜਾ ਭੰਡਾਰ ਆ, ਉਹਦੇ ਵਿੱਚ ਇਕੱਲੇ ਪੰਜਾਬ ਦਾ ਪੰਜਾਹ ਪਰਸੈਂਟ ਜਿਹੜਾ ਯੋਗਦਾਨ ਇਕੱਲਾ ਪੰਜਾਬ ਦਾ ਕਿਸਾਨ ਪਾਉਂਦਾ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੀ ਤੀਹ ਕੁ ਕਰੋੜ ਦੇ ਕਰੀਬ ਆਬਾਦੀ ਸੀਗੀ, ਉਦੋਂ ਖਾਣ ਨੂੰ ਦਾਣੇ ਨਹੀਂ ਸੀ ਅਤੇ ਸਾਡਾ ਕਿਸਾਨ ਜਿਹੜਾ ਸੀ ਉਸ ਟਾਈਮ ਤਕੜਾ ਹੋ ਕੇ ਜਦੋਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ, ਉਦੋਂ ਕਿਸਾਨ ਨੇ ਜ਼ੋਰ ਲਾ ਕੇ ਅੱਜ ਇੰਨਾ ਅੰਨ ਪੈਦਾ ਕੀਤਾ ਵਾ ਵੀ ਜੇ ਸਾਨੂੰ ਕੋਈ ਪੰਜਾਂ ਦਸਾਂ ਸਾਲਾਂ ਦੀ ਕੋਈ ਇਹੋ ਜਿਹੀ ਬਿਪਤਾ ਵੀ ਪੈ ਜੇ ਤਾਂ ਵੀ ਸਾਡੇ ਕੋਲੋਂ ਮੁੱਕਦਾ ਨਹੀਂ। ਇਹ ਉਹ ਕਿਸਾਨ ਆ ਜਿਹਨੇ ਹਿੰਦੁਸਤਾਨ ਨੂੰ ਅੱਜ ਬਾਹਰਲੀਆਂ ਕੰਟਰੀਆਂ ਦੇ ਉੱਪਰ ਲਿਆ ਕੇ ਖੜ੍ਹਾਤਾ। ਅੱਜ ਉਹ ਕਿਸਾਨ ਰੁਲ ਰਿਹਾ।
ਉਹੀ ਕਿਸਾਨੀ ਤੇ ਫਿਰ ਅੱਖ ਹੈ ਜੀ, ਉਹਨੂੰ ਹੜੱਪਣ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਘੁੰਮ ਘੁਮਾ ਕੇ ਚੱਲ ਰਹੀਆਂ ਨੇ। ਜਿਹਨੇ ਅੰਨ ਦੇ ਭੰਡਾਰ ਭਰਤੇ, ਦੇਸ਼ ਨੂੰ ਮਾਲਾ ਮਾਲ ਕਰਤਾ, ਜਿਹੜੇ ਕਿੱਤੇ ਨੇ ਉਹ ਕਿੱਤੇ ਤੇ ਅੱਜ ਅੱਖ ਹੈ ਜੀ।
ਅਸਲ ਵਿੱਚ ਮੇਰੀ ਜਿੰਨੀ ਕੁ ਮੇਰੀ ਆਪਣੀ ਨਿੱਜੀ ਸੋਚ ਹੈ, ਜਿੰਨੀ ਕੁ ਮੈਂ ਸਮਝ ਰੱਖਦਾ, ਜਦੋਂ ਕੋਵਿਡ ਆਇਆ, ਕੋਵਿਡ ਦੇ ਦੌਰਾਨ ਜਿਹੜੀਆਂ ਵੱਡੀਆਂ ਵੱਡੀਆਂ ਸਟੇਟਾਂ ਦੀ, ਚਾਹੇ ਉਹ ਮਹਾਰਾਸ਼ਟਰ ਦੀ ਇਕੋਨਮੀ ਪੱਖੋਂ, ਉਹ ਇਕੋਨਮੀ ਪੱਖੋਂ ਟੋਪਰ ਨੇ, ਬੰਬੇ, ਮਹਾਰਾਸ਼ਟਰ, ਪੂਨਾ, ਉੱਥੇ ਵੀ ਜਾ ਕੇ ਜਿਹੜੇ ਲੋਕ ਭੁੱਖੇ ਮਰ ਮਰ ਕੇ ਮਰਨ ਲੱਗ ਗਏ ਸੀਗੇ ਤੇ ਉਹ ਸਟੇਟਾਂ ਦਾ ਸਾਰਾ ਜਿਹੜਾ ਕਿਉਂਕਿ ਠੱਪ ਹੋ ਗਿਆ ਇੱਕੋ ਲਖਤ। ਇੱਕ ਸਟੇਟ ਪੰਜਾਬ ਦੀ ਜਿਹਦੇ ਤੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ ਤੇ ਕੋਵਿਡ ਦੀ ਆਪਣੀ ਉਹਨਾਂ ਨੇ ਉਹ ਤੋਂ ਬਚਾਅ ਵੀ ਰੱਖਿਆ ਤੇ ਜਿਹੜੀ ਆਪਣੀ ਖੇਤੀ ਦਾ ਜਿਹੜਾ ਅੰਨ ਦਾ ਉਵੇਂ ਤਰ੍ਹਾਂ ਜਿਹੜਾ ਇਹ ਪੈਦਾ ਕਰਦੇ ਗਏ ਕਿਸਾਨ ਤੇ ਜਿਹੜਾ ਹਿੰਦੁਸਤਾਨ ਦੇ ਵਿੱਚ ਪਹੁੰਚਦਾ ਰਿਹਾ। ਉਹ ਸਮੇਂ ਜਿਹੜੀ ਇਹ ਅਡਾਨੀ ਅੰਬਾਨੀ ਹੁਣੀ ਨੇ ਤੇ ਵਿੱਚ ਮੋਦੀ ਸਰਕਾਰ, ਇਹਨਾਂ ਨੇ ਸਾਰਿਆਂ ਨੇ ਦੇਖਿਆ ਵੀ ਇਕੋਨਮੀ ਪੱਖੋਂ ਸਾਰੀਆਂ ਸਟੇਟਾਂ ਡਾਊਨ ਪੈ ਗਈਆਂ, ਕਿਉਂਕਿ ਉੱਥੇ ਸਵੇਰੇ ਕਮਾਈ ਕਰਦੇ ਨੇ, ਸ਼ਾਮ ਨੂੰ ਖਾਂਦੇ ਨੇ।
ਜੀ।
ਆਪਣੀ ਇਹ ਸਟੇਟ ਇੱਕ ਇਹੋ ਜਿਹੀ ਸਟੇਟ ਸੀ ਜਿਹਦੇ ਵਿੱਚ ਉਸ ਟਾਈਮ ਵੀ ਫਸਲਾਂ ਵਿਕ ਰਹੀਆਂ ਸੀ ਤੇ ਅੜਤਾਲੀ ਅੜਤਾਲੀ ਹਜ਼ਾਰ ਕਰੋੜ ਦੀਆਂ ਜਿਹੜੀਆਂ ਲਿਮਟਾਂ ਸੈਂਟਰ ਗੌਰਮੈਂਟ ਭੇਜ ਰਹੀ ਸੀ ਅੰਨ ਖਰੀਦਣ ਦੀਆਂ। ਉਸ ਸਮੇਂ ਤੋਂ ਹੀ ਮੈਨੂੰ ਲੱਗਦਾ ਵੀ ਇਹਨਾਂ ਦੀ ਨਿਗਾਹ ਪੈ ਗਈ ਵੀ ਇਹ ਜਿਹੜੀ ਸਟੇਟ ਆ ਇੰਨੀ ਉਪਜਾਊ, ਇੰਨਾ ਵਧੀਆ ਇੱਥੇ ਦਾ ਵਾਤਾਵਰਨ ਆ, ਪਾਣੀ ਇੰਨਾ ਵਧੀਆ, ਜਿਹੜੀ ਧਰਤੀ ਆ, ਜਿਹੜਾ ਆਪਾਂ ਸੋਨਾ ਉਗਲਣ ਦੀ ਗੱਲ ਕਰਦੇ ਹਾਂ ਉਹ ਇਹੀ ਧਰਤੀ ਆ। ਜਦ ਤੋਂ ਹੀ ਇਹਨਾਂ ਦੀ ਮੇਰੀ ਸਮਝ ਮੁਤਾਬਕ ਉਦੋਂ ਤੋਂ ਇਹਨਾਂ ਦੀ ਅੱਖ ਆਏ ਪੰਜਾਬ ਦੀ ਧਰਤੀ ਦੇ ਉੱਪਰ।
ਇਹਨਾਂ ਦੀ ਤਾਂ ਅੱਖ ਪੰਜਾਬ ਦੀ ਧਰਤੀ ਤੇ ਹੋ ਗਈ ਜੀ। ਬਹੁਤ ਸਾਰੇ ਇਦਾਂ ਦੇ ਕਿਸਾਨ ਨੇ ਜਿਹੜੇ ਅੱਜ ਵੀ ਘਰੇ ਬੈਠੇ ਨੇ, ਉਹਨਾਂ ਨੂੰ ਨਹੀਂ ਸਮਝ ਆ ਰਹੀ ਵੀ ਇਹ ਨੀਤੀਆਂ ਕੀ ਨੇ, ਕੀ ਚੱਲ ਰਿਹਾ, ਭਾਰਤ ਮਾਲਾ ਪ੍ਰੋਜੈਕਟ ਰੋਡ ਬਣ ਰਹੇ ਨੇ, ਅੱਗੇ ਕਿੱਧਰ ਨੂੰ ਜਾ ਰਿਹਾ ਇਹ ਸਿਸਟਮ, ਆਉਣ ਵਾਲਾ ਸਮਾਂ ਕੀ ਹੋਣਾ, ਉਹ ਲੋਕ ਨਹੀਂ ਸਮਝ ਰਹੇ। ਤੁਸੀਂ ਵੀ ਕਿਸਾਨ ਵਿੰਗ ਦਾ ਇੱਕ ਸੰਗਠਨ ਪਿੰਡਾਂ ਦੇ ਵਿੱਚ ਚਲਾਉਂਦੇ ਰਹੇ ਹੋ, ਕਾਫੀ ਲੰਮੇ ਟਾਈਮ ਤੋਂ ਤੁਸੀਂ ਉਹਦੇ ਆਗੂ ਰਹੇ ਹੋ, ਤੇ ਉਹ ਲੋਕ ਕਿਉਂ ਨਹੀਂ ਸਮਝ ਰਹੇ?
ਦੇਖੋ, ਮੈਂ ਤੁਹਾਡੇ ਚੈਨਲ ਦੇ ਥਰੂ ਟਿਵਾਣਾ ਸਾਹਿਬ ਸਾਰਿਆਂ ਨੂੰ, ਖਾਸ ਕਰਕੇ ਆਪਾਂ ਪੰਜਾਬ ਦੇ ਵਸਨੀਕ ਆ, ਮੈਂ ਸਾਰਿਆਂ ਨੂੰ ਸਾਰਿਆਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਜਿਹੜਾ ਇਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲ ਰਿਹਾ, ਇਹ ਕਿਸਾਨਾਂ ਵਾਸਤੇ ਆ, ਮਜ਼ਦੂਰਾਂ ਵਾਸਤੇ ਆ, ਸਾਰੇ ਇਹਦੇ ਸਮਰਥਨ ਕਰਨ ਤੇ ਇੱਥੇ ਖਨੌਰੀ ਬਾਰਡਰ ਤੇ ਪਹੁੰਚਣ। ਜਦੋਂ ਸਾਡੇ ਵਿੱਚ ਪਹਿਲਾਂ ਤੋਂ ਹੀ ਅਸੀਂ ਇਸ ਗੱਲਾਂ ਮਾਰ ਖਾਂਦੇ ਰਹੇ ਹਾਂ, ਜੇ ਅਸੀਂ ਇਸ ਤਰ੍ਹਾਂ ਦੇ ਪਿੱਛੇ ਹਟਦੇ ਹਾਂ ਜਾਂ ਸਾਨੂੰ ਮੌਕਾ ਹੁੰਦਾ ਅਸੀਂ ਪਿੱਛੇ ਹਟ ਜਾਂਦੇ ਹਾਂ, ਤਾਂ ਸਾਨੂੰ ਜਿਹੜੀਆਂ ਬਾਹਰਲੀਆਂ ਤਾਕਤਾਂ ਨੇ ਉਹ ਸਾਡਾ ਨੁਕਸਾਨ ਕਰਦੇ ਨੇ। ਅੱਜ ਡੱਲੇਵਾਲ ਸਾਹਿਬ ਨੂੰ ਹਮਾਇਤ ਦੇਣ ਦੀ ਸਾਰਿਆਂ ਨੂੰ, ਸਾਰੀਆਂ ਚਾਹੇ ਸਿਆਸੀ ਪਾਰਟੀ ਚਾਹੇ ਕੋਈ ਵੀ ਆ, ਆ ਪੰਜਾਬ ਦੀ ਸਰਕਾਰ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਤੁਸੀਂ ਦੇਖੋ ਉਹ ਚੀਫ ਮਿਨਿਸਟਰ ਜਿਹੜਾ ਗੱਲਾਂ ਮਾਰ-ਮਾਰ ਕੇ ਚੁਟਕਲੇ ਸੁਣਾ ਕੇ ਕਹਿੰਦਾ ਸੀ ਮੈਂ ਸਭ ਤੋਂ ਵੱਡਾ ਰਾਖਾ, ਮੈਂ ਬੱਕਰੀ ਦੇ ਵੀ ਦੇ ਦੂੰ। ਜਦੋਂ ਹੜ੍ਹਾਂ ਦੀ ਇਹ ਏਰੀਆ ਬਹੁਤ ਟਿਵਾਣਾ ਸਾਹਿਬ ਮੈਂ ਆਇਆ ਸੀ, ਇਹ ਪ੍ਰਭਾਵਿਤ ਹੋਇਆ, ਮੈਂ ਮੁਰਗਿਆਂ ਦੇ ਵੀ ਦੇ ਦੂੰਗਾ, ਮੈਂ ਡੰਗਰਾਂ ਦੇ ਵੀ ਦੇ ਦੂੰਗਾ। ਤੇ ਮੈਂ ਉਦੋਂ ਵੀ ਇੱਕ ਚੈਨਲ ਤੇ ਕਿਹਾ ਸੀ ਵੀ ਜਿਹਨੂੰ ਤੁਸੀਂ ਨੇ ਦਿੱਤਾ, ਡੀ ਸੀ ਦਫ਼ਤਰ, ਐਸ ਡੀ ਐਮ ਦਫ਼ਤਰ ਦੇ ਬਾਹਰ ਲਿਖ ਕੇ ਲਾਓ ਵੀ ਤੁਸੀਂ ਕਿਹਨੂੰ ਮੁਆਵਜ਼ਾ ਦਿੱਤਾ। ਸਵਾਏ ਚੁਟਕਲਿਆਂ ਤੋਂ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਇਹਨਾਂ ਨੇ ਦਿੱਤਾ। ਉਹ ਇੱਥੇ ਆ ਕੇ ਭਗਵੰਤ ਮਾਨ, ਉਹਨਾਂ ਦੀ ਸਰਕਾਰ, ਉਹਨਾਂ ਦੇ ਸਾਰੇ ਇੱਥੇ ਆ ਕੇ ਇਹਨਾਂ ਨੂੰ ਸਮਰਥਨ ਦਿੰਦੇ, ਇਹਨਾਂ ਦਾ ਹਾਲ ਚਾਲ ਪੁੱਛਦੇ, ਤੇ ਬਾਕੀ ਆ ਕੇ ਦਿੱਲੀ ਜਾ ਕੇ ਬੈਠਣ। ਇਹ ਕਿਉਂ ਨਹੀਂ ਬਹਿੰਦੇ?
ਕਰਤਾ ਜੀ ਉਹਨਾਂ ਨੇ ਕੱਲ ਇੱਕ
ਨਹੀਂ, ਟਵੀਟ ਕਰਨਾ ਤਾਂ ਤੁਹਾਨੂੰ ਮੈਂ ਦੱਸਿਆ ਵੀ ਉਹਨਾਂ ਦੀਆਂ ਜਿਹੜੀਆਂ ਇਹ ਫਿਤਰਤ, ਇਹ ਲੋਕਾਂ ਦਾ ਜਿਹੜਾ ਹੈ, ਟਵੀਟ ਨਾਲ ਇਹ ਮਸਲੇ ਹੱਲ ਹੋ ਜਾਣਗੇ?
ਇਹ ਜਾਣ ਇੱਥੋਂ ਸਾਰੇ ਆਪਣੇ ਐਮ ਐਲ ਏ ਨੂੰ ਲੈ ਕੇ, ਐਮ ਪੀ ਨੂੰ ਲੈ ਕੇ, ਰਾਜ ਸਭਾ ਦੇ ਐਮ ਪੀ ਨੂੰ ਜਾ ਕੇ ਦਿੱਲੀ ਪ੍ਰਧਾਨ ਮੰਤਰੀ ਦੀ ਕੋਠੀ ਦੇ ਬਾਹਰ ਬੈਠਣ, ਪਾਰਲੀਮੈਂਟ ਦੇ ਬਾਹਰ ਜਾ ਕੇ ਬੈਠਣ ਵੀ ਸਾਡਾ ਐਡਾ ਕਦਵਰ ਨੇਤਾ ਜਿਹੜਾ ਆਪਣੀ ਜਿੰਦ ਜਾਨ ਦਾਅ ਤੇ ਲਾਈ ਬੈਠਾ, ਉਹਦੇ ਬਾਰੇ ਹੁਣ ਤਾਈਂ ਸੈਂਟਰ ਗੌਰਮੈਂਟ ਸੁੱਤੀ ਪਈ ਆ।
ਹੂੰ
ਕੀ ਗੱਲ, ਇਹ ਸਟੇਟ ਦੀ ਜ਼ਿੰਮੇਵਾਰੀ? ਮੇਰੇ ਕਹਿਣ ਤੇ ਥੋੜ੍ਹੀ ਪ੍ਰਧਾਨ ਮੰਤਰੀ ਉੱਠੂਗਾ, ਸਾਡੇ ਕਹਿਣ ਤੇ ਥੋੜ੍ਹੀ ਉੱਠੂਗਾ।
ਹੂੰ
ਸਰਕਾਰ ਟੋਟਲੀ ਸਰਕਾਰ ਜਿਹੜੀ ਬੀਜੇਪੀ ਦੀ ਪਿੱਠੂ ਸਰਕਾਰ ਆ, ਉਹਨਾਂ ਦੇ ਕਹਿਣੇ ਮੁਤਾਬਕ ਚੱਲਦੀ ਆ ਤੇ ਉਹਨਾਂ ਦੇ ਜੋ ਜੋ ਉੱਤੋਂ ਹੁਕਮ ਹੁੰਦੇ ਨੇ ਉਸ ਤਰ੍ਹਾਂ।
ਹੂੰ
ਉਰੇ ਮੰਤਰੀ ਆ ਕੇ ਚਲਿਆ ਜਾਂਦਾ, ਉਹਦਾ ਮੰਤਰੀ ਆ ਕੇ ਚਲਿਆ ਗਿਆ, ਜਿਹੇ ਤੁਸੀਂ ਆ ਕੇ ਚਲੇ, ਮੈਂ ਆ ਕੇ ਚਲਿਆ ਗਿਆ, ਆਮ ਬੰਦੇ ਆ ਕੇ ਚਲੇ ਗਏ।
ਹੂੰ
ਸਵਾਲ ਤਾਂ ਹੈ ਕਿ ਵੀ ਉਹਦਾ ਕੋਈ ਇੱਥੇ ਬੈਨੀਫਿਟ ਕੀ ਆ, ਉਹਦਾ ਫਾਇਦਾ ਕੀ ਆ?
ਹੂੰ
ਫਾਇਦਾ ਮਿਲਣਾ ਜਾ ਕੇ ਦਿੱਲੀ। ਇਹ ਸਾਰੇ ਜਾਣ ਆਪਣੇ ਐਮ ਐਲ ਏ ਨੂੰ ਜਾ ਕੇ ਉੱਥੇ ਚੀਫ ਮਿਨਿਸਟਰ ਜਾ ਕੇ ਬੈਠੇ।
ਹੂੰ
ਚੀਫ ਮਿਨਿਸਟਰ ਕੋਈ ਛੋਟੀ ਗੱਲ ਥੋੜ੍ਹੀ ਆ।
ਹੂੰ
ਪੰਜਾਬ ਦਾ ਚੀਫ ਮਿਨਿਸਟਰ ਹਿੰਦੁਸਤਾਨ ਦੇ ਵਿੱਚ ਇੱਕ ਆਪਣਾ ਵੱਖਰਾ ਸਥਾਨ ਰੱਖਦਾ।
ਹੂੰ
ਇਹ ਵੈਸੇ ਵੀ ਕਹਾਵਤ ਆ ਵੀ ਜੇ ਦਿੱਲੀ ਦੇ ਸਿੰਘਾਸਣ 'ਤੇ ਬੈਠਣਾ ਤਾਂ ਪੰਜਾਬ ਦੇ ਵਿੱਚ ਦੀ ਹੋ ਕੇ ਰਸਤਾ ਜਾਂਦਾ।
ਹੂੰ
ਤੇ ਇਹ ਤਾਂ ਸੁੱਤੇ ਪਏ ਨੇ, ਇਹ ਤਾਂ ਆਪਣੇ ਇੰਜੋਏ ਕਰ ਰਹੇ ਨੇ ਤੇ ਆਪਣੇ ਟਵੀਟ ਕਰ ਲਏ, ਉਹਦੇ ਨਾਲ ਆਪਣੀ ਹਾਜ਼ਰੀ ਲਵਾ ਲਈ।
ਜੀ। ਤੇ ਆਉਣ ਵਾਲੇ ਸਮੇਂ 'ਚ ਹੁਣ ਕਿੱਦਾਂ ਦਾ ਤੁਸੀਂ ਸਮਰਥਨ ਦੇਵੋਗੇ ਜੀ, ਕਿਉਂਕਿ ਕਿਸਾਨਾਂ ਨਾਲ ਜੁੜੇ ਪਏ ਹੋ ਤੁਸੀਂ ਵੀ, ਕਿਸਾਨ ਵਿੰਗ ਚਲਾਉਂਦੇ ਰਹੇ ਹੋ ਅੱਗੇ, ਬਹੁਤ ਸਾਰੇ ਇਦਾਂ ਦੇ ਕਿਸਾਨ ਨੇ ਜਿਹੜੇ ਇੱਥੇ ਪਹੁੰਚ ਨਹੀਂ ਰਹੇ ਇਲਾਕਿਆਂ 'ਚ।
ਮੈਂ ਪੁਰਜੋਰ ਅਪੀਲ ਕਰਦਾ ਨਿੱਜੀ ਤੌਰ 'ਤੇ ਵੀ ਸਾਡੇ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਤੇ ਆ ਕੇ ਡੱਲੇਵਾਲ ਸਾਹਿਬ ਦੀ ਪੂਰੀ ਹਮਾਇਤ ਕਰਨੀ ਚਾਹੀਦੀ ਆ।
ਹੂੰ
ਮੈਂ ਸੱਚੇ ਪਿਤਾ ਵਾਹਿਗੁਰੂ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਵੀ ਸੱਚੇ ਪਿਤਾ ਇਹ ਸਾਡੇ ਬਜ਼ੁਰਗ ਨੇਤਾ ਨੂੰ ਤੰਦਰੁਸਤੀ ਦਿਓ ਤੇ ਇਹਨਾਂ ਦਾ ਜਿਹੜੀ ਸਿਹਤ ਆ ਉਹਨੂੰ ਤਕੜੀ ਕਰਿਓ ਤੇ ਤੰਦਰੁਸਤੀ ਨਾਲ ਸਾਡੀ ਇਸੇ ਤਰ੍ਹਾਂ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਰਹਿਣ।
ਜੀ ਜੀ,
Thank you.
Thank you Tiwana Sahib.
ਧੰਨਵਾਦ ਜੀ। ਹਾਂਜੀ, ਇਹ ਸਨ ਮਹੰਤ ਹਰਵਿੰਦਰ ਸਿੰਘ ਖਨੌੜਾ, ਜਿਨ੍ਹਾਂ ਨੇ ਕਿਹਾ ਕਿ ਸਰਦਾਰ ਜਗਜੀਤ ਸਿੰਘ ਦੀ ਡੱਲੇਵਾਲ ਦੀ ਸਿਹਤਯਾਬੀ ਦੇ ਲਈ ਅਰਦਾਸ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਲੋਕ ਸਾਰੇ ਉੱਠਣਗੇ ਤੇ ਮਸਲੇ ਨੇ ਜਿਹੜੇ ਹੱਲ ਹੋਣਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਬੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।